Audio Jungle.
ਹਾਂਜੀ ਸਰ, ਜਿਹੜੀ ਅੱਜ ਪੀ ਓ ਸਟਾਫ ਨੂੰ ਕਾਮਯਾਬੀ ਮਿਲੀ ਸਰ, ਤਿੰਨ ਪੀਓ ਫੜੇ ਸਰ, ਕੀ ਮੈਟਰ ਹੈ ਸਰ?
ਅੱਜ ਅ, ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ। ਇੱਕ ਜਿਹੜਾ ਪੀਓ ਕੱਲ ਰਾਤੀ ਅ, ਪਰਸੋਂ ਰਾਤੀ ਕੀਤਾ ਸੀ ਅਰੈਸਟ। ਟੋਟਲ ਤਿੰਨ ਪੀਓ ਹੋ ਗਏ ਆ। ਜਿਹੜੇ ਪੀਓ ਅਰੈਸਟ ਕੀਤੇ, ਉਹਦੇ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar I P S, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ P P S, D C P Investigation Amritsar City, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ। ਇਹ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਉਹ ਕੰਮ ਕਰ ਰਿਹਾ ਜੀ। ਜਿਹੜੇ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਸੀ, ਜਿਹੜਾ ਪਰਸੋਂ ਰਾਤੀ ਅਰੈਸਟ ਕੀਤਾ ਸੀ ਸੈਚਰਡੇ ਨਾਈਟ, ਉਹ ਹੈਗਾ ਜੀ ਲਾਡੀ ਸਿੰਘ ਸਨ of Prem Singh, R O ਪਿੰਡ ਬਾਸਰਕੇ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਅ, ਅਮਰਜੀਤ ਸਿੰਘ ਜੇਐਮਐਸਸੀ ਦੀ ਕੋਰਟ ਦੇ ਵਿੱਚੋਂ ਅ, ਮੁਕੱਦਮਾ ਨੰਬਰ ਚਾਰ ਸੌ ਤੇਈ ਡੇਟਡ ਉੱਨੀ ਨੌ ਦੋ ਹਜ਼ਾਰ ਵੀਹ ਦਾ ਇਹ ਅ, ਆਪਣਾ ਪੀਓ ਆ, ਜਿੱਥੇ ਇਕਾਹਠ ਚੌਦਾਂ ਐਕਸਾਈਜ਼ ਐਕਟ ਦਾ ਪਰਚਾ ਦਰਜ ਹੈ। ਥਾਣਾ ਇਸਲਾਮਾਬਾਦ ਦਾ ਪੀਓ ਸੀ। ਇਹਦੀ ਪੀਓ ਡੇਟ ਹੈਗੀ ਸੱਤ ਦਸ ਦੋ ਹਜ਼ਾਰ ਚੌਵੀ। ਇਹਨੂੰ ਥਾਣਾ ਇਸਲਾਮਾਬਾਦ ਦੇ ਹੈਂਡਓਵਰ ਕਰਤਾ। ਜਿਹੜੇ ਦੋ ਪੀਓ ਅੱਜ ਸਵੇਰੇ ਮਾਰਨਿੰਗ ਮੈਂ ਤੇ ਮੇਰੀ ਟੀਮ ਨੇ ਅਰੈਸਟ ਕੀਤੇ ਆ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਅ, ਜਿਹੜਾ ਅ, ਇੱਕ ਪੀਓ ਹੈਗਾ ਮੋਹਿਤ ਇਲੀਅਸ ਮੋਨੂ, ਇਹ ਸਨ of Hardev Singh, ਵਾਸੀ ਆਰ ਓ ਗੁਰੂ ਗੁਰਦੁਆਰੇ ਵਾਲੀ ਗਲੀ, ਗੇਟ ਭਗਤਾਲਾ, ਅ, ਥਾਣਾ ਗੇਟ ਕੀ ਮੰਦ ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਦਲਜੀਤ ਸਿੰਘ ਰਲਨ ਨੇ ਜੀ ਐਡੀਸ਼ਨਲ ਸੈਸ਼ਨ ਜੱਜ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਅ, ਹੈਗਾ ਜੀ ਅ, ਤਿੰਨ ਸੌ ਉਣਹੱਤਰ ਡੇਟਡ ਉਨੱਤੀ ਸੱਤ ਦੋ ਹਜ਼ਾਰ ਸਤਾਰਾਂ, ਜੁਰਮ ਤਿੰਨ ਸੌ ਉਨਾਸੀ ਬੀ ਚੌਂਤੀ ਆਈਪੀਸੀ। ਇਹ ਆਪਣਾ ਥਾਣਾ ਸਿਵਲ ਲਾਈਨ ਦਾ ਮੁਕੱਦਮਾ ਜੀ। ਇਹਦੇ ਵਿੱਚ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਚੌਦਾਂ ਗਿਆਰਾਂ ਦੋ ਹਜ਼ਾਰ ਬਾਈ। ਜਿਹੜਾ ਤੀ- ਅ, ਤੀਸਰਾ ਪੀਓ ਬਾ ਅਦਾਲਤ ਸ਼੍ਰੀ ਅਮਰਜੀਤ ਸਿੰਘ ਜੀਐਮਐਸਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਨੱਬੇ ਡੇਟਡ ਦਸ ਤਿੰਨ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤੇਰਾਂ ਤਿੰਨ ਏ ਸਤਾਹਠ ਜੂਏ ਦਾ ਪਰਚਾ ਜੀ, ਗੈਂਬਲਿੰਗ ਐਕਟ ਦਾ। ਇਹ ਥਾਣਾ ਇਸਲਾਮਾਬਾਦ ਦਾ ਪੀਓ ਜੀ। ਇਹ ਇਹਦਾ ਨਾਮ ਹੈ ਜੁਗਰਾਜ ਸਿੰਘ ਇਲੀਅਸ ਬਾਊ ਸਨ of Harmandarpal Singh, ਵਾਸੀ ਹਾਊਸ ਨੰਬਰ ਬਵੰਜਾ, ਸੋਨ ਐਵਨਿਊ, ਕੋਟ ਖਾਲਸਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਅ, ਇਹਦੀ ਪੀਓ ਡੇਟ ਹੈਗੀ ਤੇਈ ਨੌ ਦੋ ਹਜ਼ਾਰ ਚੌਵੀ। ਇਹ ਤਿੰਨ ਪੀਓ ਅਰੈਸਟ ਕੀਤੇ ਆ। ਇਹਨਾਂ ਦੀ ਤਿੰਨਾਂ ਦੀ ਅ, ਜਿਨ੍ਹਾਂ ਦੇ ਵਿੱਚੋਂ ਦੋਵਾਂ ਦੀ ਜਿਹੜੀ ਗ੍ਰਿਫਤਾਰੀ ਆ, ਉਹ ਥਾਣਾ ਇਸਲਾਮਾਬਾਦ ਦੇ ਵਿੱਚ ਪਈ ਆ, ਇੱਕ ਦੀ ਥਾਣੇ ਸਿਵਲ ਲਾਈਨ ਦੇ ਵਿੱਚ ਪਈ ਹੈ।
ਸਰ, ਤਿੰਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਇਸ ਤਰ੍ਹਾਂ ਹੀ ਹੈ, ਅ, ਦੋ ਇੱਕ ਤੇ ਸ਼ਰਾਬ ਦਾ ਪਰਚਾ, ਉਹ ਦੇਸੀ ਸ਼ਰਾਬ ਦਾ ਕਾਰੋਬਾਰ ਕਰਦਾ, ਤੇ ਇੱਕ ਜਿਹੜਾ ਗੈਂਬਲਿੰਗ ਐਕਟ ਦਾ ਪਰਚਾ ਜਿਹਤੇ ਉਹ ਜੂਆ ਜਾ ਖੇਲਦਾ ਸੀ। ਇਸ ਤਰ੍ਹਾਂ ਹੀ ਸ- ਸੰਗਤ ਪੰਗਤ ਦੇ ਵਿੱਚ ਬਹਿ ਕੇ ਅ, ਜੂਆ ਜਾ ਖੇਡਣ ਦਾ ਆਦੀ ਸੀ। ਤੇ ਇੱਕ ਤੇ ਅ, ਚੋਰੀ ਦੇ ਮੁਕੱਦਮੇ ਤਿੰਨ ਸੌ ਉਨਾਸੀ ਦਾ, ਉਹ ਤੇ ਦੋ ਮੁਕੱਦਮੇ ਨੇ। ਉਹ ਇਸ ਤਰ੍ਹਾਂ ਹੀ ਬੁਰੀ ਸੰਗਤ ਦੇ ਵਿੱਚ ਪੈ ਕੇ ਤੇ ਚੋਰੀਆਂ ਚੋਰੀਆਂ ਕਰਦਾ।